ਬੁਢਲਾਡਾ ਦੇ ਸਥਾਨਕ ਸ਼ਹਿਰ ਦੇ ਵਾਰਡ ਨੰਬਰ ਸੱਤ ਅਤੇ ਛੇ ਸੁੰਦਰ ਸੈਪੁਰੀ ਰੋਡ ਅਤੇ ਕੁਲਾਣਾ ਰੋਡ ਤੇ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਦੀ ਲੀਕੇਜ ਨੇ ਮਹੱਲਾ ਵਾਸੀਆਂ ਤੇ ਰਾਹਗੀਰਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ ਹੈ। ਸਮਾਜ ਸੇਵੀ ਗੁਰਧਿਆਨ ਸਿੰਘ ਨੇ ਦੱਸਿਆ ਕਿ ਸੀਵਰੇਜ ਦੇ ਓਵਰਫਲੋ ਹੋਣ ਕਾਰਨ ਇਸ ਦੇ ਗੰਦੇ ਪਾਣੀ ਨਾਲ ਮਹੱਲਾ ਵਾਸੀਆਂ ਅਤੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਇਹ ਮਾਮਲਾ ਅਨੇਕਾਂ ਵਾਰ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਤੇ ਵੀ ਅਧਿਕਾਰੀ ਕੁੰਭਕਰਨੀ ਨੀਂਦ ਉੱਠਣ ਦਾ ਨਾਮ ਨਹੀਂ ਲੈ ਰਹੇ ਅਤੇ ਲੱਗਦਾ ਹੈ ਕਿ ਅਧਿਕਾਰੀ ਹਾਲੇ ਵੱਡੇ ਹਾਦਸੇ ਦੀ ਉਡੀਕ ਵਿੱਚ ਨੇ। ਉਹਨਾਂ ਕਿਹਾ ਕਿ ਇਲਾਕੇ ਦੇ ਬਹੁਤੇ ਸਿਆਸੀ ਆਗੂਆਂ ਦਾ ਤਾਂ ਰੱਬ ਹੀ ਰਾਖਾ ਏ, ਜਿਨ੍ਹਾਂ ਦਾ ਵਿਕਾਸ ਦੇ ਕੰਮਾਂ ਵੱਲ ਉੱਕਾ ਵੀ ਧਿਆਨ ਨਹੀਂ ਹੈ। ਬੁਢਲਾਡਾ ਤੋਂ ਸੋਨੂ ਕਟਾਰੀਆ ਦੀ ਰਿਪੋਰਟ।
ਦੀਆਂ ਸਮੱਸਿਆ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ? ਸੀਵਰੇਜ ਦਾ ਬਹੁਤ ਬੁਰਾ ਹਾਲ ਹੈ।
ਸਭ ਤੋਂ ਜ਼ਿਆਦਾ ਤਾਂ ਦੇਖੋ ਜੀ ਸੀਵਰੇਜ ਦਾ ਆਪਣਾ ਉਰੇ ਸੀਵਰੇਜ ਦਾ ਹੀ ਬੁਰਾ ਹਾਲ ਆ। ਐਮ ਸੀ ਨੂੰ ਅਸੀਂ ਕਹਿ ਕੇ ਥੱਕ ਗਏ, ਐਮ ਐਲ ਏ ਨੂੰ ਅਸੀਂ ਕਹਿ ਕੇ ਥੱਕ ਗਏ, ਅੱਜ ਤੱਕ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਚਾਰ ਚੁਫੇਰੋਂ ਸਾਡੇ ਗੰਦਾ ਪਾਣੀ ਪਾਣੀ ਹੈ। ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ, ਹਾਂ ਕਰਾਉਂਦੇ ਹਾਂ, ਐਮ ਸੀ ਤਾਂ ਸਿੱਧਾ ਕਹਿ ਰਹੀ ਆ ਇਹ ਅਸੀਂ ਤਾਂ ਪੈਸੇ ਦੇ ਕੇ ਜਿੱਤੇ ਵੇ ਆ। ਠੀਕ ਆ, ਇਹ ਨਾ ਕੋਈ ਕੰਮ ਕਰਾਇਆ। ਆਹ ਗਲੀ ਹੁਣ ਬਣੀ ਹੈ ਜੀ, ਆਹ ਇਹ ਸਭ ਤੋਂ ਪਹਿਲਾਂ ਖਰਾਬ ਹੋਈ ਆ। ਦੇਖੋ ਕਿਵੇਂ ਸੀਵਰੇਜ ਦਾ ਪਾਣੀ ਖੜਾ।
ਤੁਸੀਂ ਤੁਸੀਂ ਕਹਿਣਾ ਚਾਹੋਗੇ ਜੀ ਜੀ ਜਿੱਦਾਂ ਪਹਿਲਾਂ ਨਾਲੀਆਂ ਹੁੰਦੀਆਂ ਸੀ ਸੀਵਰੇਜ ਇੱਥੇ ਗਲੀਆਂ ਦੇ ਵਿੱਚ ਨਾਲੀਆਂ ਹੋਣੀਆਂ ਚਾਹੀਦੀਆਂ ਨੇ ਕਿ ਨਹੀਂ ਹੋਣੀਆਂ ਚਾਹੀਦੀਆਂ ਨਾਲੀਆਂ?
ਨਾਲੀਆਂ ਹੋਣੀਆਂ ਵੀ ਚਾਹੀਦੀਆਂ ਸੀ, ਨਹੀਂ ਵੀ ਹੋਣੀਆਂ ਚਾਹੀਦੀਆਂ ਸੀ। ਜੇ ਹੁਣ ਆਪਣੇ ਸਫਾਈ ਦੇ ਹਿਸਾਬ ਨਾਲ ਚੱਲੀਏ ਫਿਰ ਤਾਂ ਨਾਲੀਆਂ ਹੋਣੀਆਂ ਵੀ ਨਹੀਂ ਸੀ ਚਾਹੀਦੀਆਂ, ਕਿਉਂਕਿ ਨਾਲੀਆਂ ਕੋਈ ਕੱਢਣ ਆਉਂਦਾ ਹੀ ਨਹੀਂ ਸੀਗਾ।
ਅੱਛਾ ਜੀ।
ਆਪੋ ਆਪਦੇ ਬਾਰਾਂ ਦੇ ਵਿੱਚ ਅਗਲਾ ਇੱਟਾਂ ਲਾ ਕੇ ਬਹਿ ਜਾਂਦਾ ਸੀਗਾ ਅਤੇ ਥੱਲਿਆਂ ਨੂੰ ਪਰੇਸ਼ਾਨੀ ਆਉਂਦੀ ਸੀਗੀ। ਇਹਦੇ ਕਰਕੇ ਆਹ ਚਾਰ ਘਰਾਂ ਦੀ ਨਾਲੀ ਬੰਦ ਹੋਈ ਆ, ਊਂ ਹੋਣੀ ਚਾਹੀਦੀ ਆ ਨਾਲੀ। ਮਤਲਬ ਤੇ ਬਹੁਤ ਜ਼ਿਆਦਾ ਸਮੱਸਿਆ ਨੇ। ਦੇਖੋ ਜੀ, ਪਾਣੀ ਨਹੀਂ ਹੈਗਾ ਇੱਧਰ, ਪੀਣ ਵਾਲਾ ਪਾਣੀ ਨਹੀਂ ਹੈਗਾ ਅਤੇ ਲਾਈਟ ਕਿੰਨੀ ਬਹੁਤ ਪਰੇਸ਼ਾਨੀ ਆ, ਲਾਈਟ ਰਾਤ ਨੂੰ ਬਹੁਤ ਘੱਟ ਰਹਿੰਦੀ ਹੈ। ਅਤੇ ਨਾਲੀਆਂ ਦਾ ਹੋ ਗਿਆ, ਆਮ ਹੀ ਆ ਪਾਣੀ, ਮੱਛਰ, ਜਵਾਕ ਸਾਰੇ ਢਿੱਲੇ ਰਹਿੰਦੇ ਨੇ, ਬਿਮਾਰ ਨੇ ਸਾਰੇ। ਦੇਖੋ ਪਾਣੀ ਕੈਸਾ, ਮੱਛਰ ਬਹੁਤ ਜ਼ਿਆਦਾ ਆ। ਮਿੰਟ ਕੱਟ ਲਓ।
ਤੁਸੀਂ ਸਟਰੀਟ ਲਾਈਟਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਲਾਈਟਾਂ ਵਾ ਦਿਨ ਰਾਤ ਹੀ ਚੱਲਦੀਆਂ ਰਹਿੰਦੀਆਂ ਨੇ, ਚੌਵੀ ਘੰਟੇ ਹੀ। ਇੱਥੇ ਲਾਈਟ ਹੋਵੇ ਤਾਂ ਫਿਰ ਹੀ ਚੱਲਣਗੀਆਂ ਨੇ ਜੀ, ਕੋਈ ਚੱਲਦਾ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ ਇੱਥੇ।
ਵਾਰਡ ਦੇ ਵਿੱਚ ਸੀਵਰ ਓਵਰਫਲੋ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸੀਵਰੇਜ ਜੀ ਬਹੁਤ ਸਮੇਂ ਦੀ ਪ੍ਰੋਬਲਮ ਹੈ, ਕੋਈ ਹੁਣ ਦੀ ਨਹੀਂ ਹੈਗੀ ਇਹ। ਘੱਟ ਤੋਂ ਘੱਟ ਤਿੰਨ ਕੁ ਸਾਲ ਤਾਂ ਮੈਨੂੰ ਹੋ ਗਏ ਦੇਖੋ ਐਮ ਸੀ ਬਣੇ ਨੂੰ, ਦੋ ਤਿੰਨ ਸਾਲ ਪਹਿਲਾਂ ਦੀ ਪ੍ਰੋਬਲਮ ਹੈ। ਬਹੁਤ ਕੱਢਿਆ ਵੀ ਹੈ ਨਰਕ, ਇਹੀ ਗੱਲ ਨਹੀਂ ਹੈਗੀ। ਤੇ ਲੇਕਿਨ ਜਿਹੜੀ ਹੁਣ ਸਮੇਂ ਦੀਆਂ ਸਰਕਾਰਾਂ ਨੇ, ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ, ਅਸੀਂ ਚਲੋ ਪਹਿਲਾਂ ਉਹਨਾਂ ਦੇ ਨਾਲ ਸੀਗੇ ਇਸੇ ਦੁੱਖ ਦੇ ਕਾਰਨ, ਲੇਕਿਨ ਅਸੀਂ ਇਹ ਸਰਕਾਰਾਂ ਛੱਡੀਆਂ ਨੇ ਕਿਉਂ ਵੀ ਐਮ ਐਲ ਏ ਦਾ ਨਾ ਨਗਰ ਕੌਂਸਲ ਦੇ ਪ੍ਰਧਾਨ ਦਾ ਕੋਈ ਧਿਆਨ ਨਹੀਂ ਹੈਗਾ। ਹਰ ਇੱਕ ਗਲੀ ਮੁਹੱਲਾ ਸੀਵਰੇਜ ਨਾਲ ਭਰਿਆ ਪਿਆ। ਇੱਕ ਜੀ ਡੀ ਸੀ ਐਲ ਕੰਪਨੀ ਹੈ, ਉਹਨਾਂ ਨਾਲ ਜੱਦੋ ਜਹਿਦ ਹੋ ਕੇ ਕੀ ਕਹਿਣਾ, ਕੋਈ ਮਹੀਨੇ ਦੋ ਮਹੀਨੇ ਦੇ ਵਿੱਚ ਇੱਕ ਅੱਧੀ ਅਸੀਂ ਗਲੀ ਦਾ ਕੰਮ ਕਰਵਾਈਏ, ਜਦੋਂ ਨੂੰ ਉਹ ਠੀਕ ਹੁੰਦਾ ਉਦੋਂ ਨੂੰ ਦੂਜਾ ਪਾਸਾ ਚੱਲ ਪੈਂਦਾ। ਲੇਕਿਨ ਬਹੁਤ ਅਸੀਂ ਦੁਖੀ ਹਾਂ, ਵਾਰਡ ਵਾਸੀ ਬਹੁਤ ਦੁਖੀ ਨੇ। ਇਸ ਤੋਂ ਮੰਗ ਕਰਦੇ ਅਸੀਂ ਸਰਕਾਰ ਤੋਂ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਸੀਵਰੇਜ ਦਾ ਸਿਸਟਮ ਹੈ, ਬੁਢਲਾਡੇ ਵਾਸੀਆਂ ਨੂੰ ਰਾਹਤ ਦਵਾਈ ਜਾਵੇ। ਬਹੁਤ ਸਾਰੇ ਸ਼ਹਿਰ ਦਾ ਬੁਰਾ ਹਾਲ ਹੈ ਤੇ ਵਾਰਡ ਵਾਸੀਆਂ ਦਾ ਵੀ ਬ- ਬਹੁਤ ਔਖਾ ਹੈ। ਹਰ ਆਉਂਦੇ ਨੇ ਦਸ ਦਸ ਵੀਹ ਵੀਹ ਬੰਦੇ ਇਕੱਠੇ ਹੋ ਕੇ ਵੀ ਕੰਮ ਹੋਵੇ ਜੀ, ਲੇਕਿਨ ਸਾਡੇ ਕੋਈ ਅੱਗੇ ਨਾ ਪ੍ਰਧਾਨ ਸੁਣਦਾ, ਨਾ ਐਮ ਐਲ ਏ ਸਾਹਿਬ ਸੁਣਦੇ ਨੇ।